ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਉਂਗੀ ਪ੍ਰੋਟੀਨ ਦਾ ਭਰਿਆ ਹੋਇਆ ਸੈਂਡਵਿਚ ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਬਣਾਵਾਂਗੀ ਮੈਂ ਪ੍ਰੋਟੀਨ ਦਾ ਭਰਿਆ ਹੋਇਆ ਹੈਲਦੀ ਸੈਂਡਵਿਚ ਤੇ ਉਹਦੇ ਲਈ ਮੈਂ ਇੱਥੇ ਸਾਰੀਆਂ ਸਬਜ਼ੀਆਂ ਬਿਲਕੁਲ ਬਰੀਕ ਬਰੀਕ ਕੱਟ ਕੇ ਰੱਖ ਲਿੱਤੀਆਂ ਹੋਈਆਂ ਨੇ। ਮੈਂ ਇੱਥੇ ਸ਼ਿਮਲਾ ਮਿਰਚ ਬਰੀਕ ਬਰੀਕ ਕੱਟ ਲਿੱਤੀ ਹੈ ਤੇ ਇਹਦੇ ਬੀਜ ਨਿਕਾਲ ਦਿੱਤੇ ਨੇ। ਨਾਲ ਹੀ ਇੱਥੇ ਮੈਂ ਪੱਤਾ ਗੋਭੀ ਵੀ ਬਰੀਕ ਬਰੀਕ ਕੱਟ ਲਿੱਤੀ ਹੈ ਤੇ ਗਾਜਰਾਂ ਵੀ ਬਰੀਕ ਬਰੀਕ ਕੱਟ ਲਿੱਤੀਆਂ ਨੇ। ਤੇ ਇੱਥੇ ਮੈਂ ਖੀਰਾ ਲਿਆ ਥੋੜਾ ਜਿਹਾ, ਇਸ ਨੂੰ ਵੀ ਕੱਟ ਲਿੱਤਾ ਹੈ। ਟਮਾਟਰ ਤੇ ਪਿਆਜ਼ ਵੀ ਬਰੀਕ ਬਰੀਕ ਕੱਟ ਕੇ ਰੱਖ ਲਿੱਤੇ ਹੋਏ ਨੇ। ਤੇ ਹੁਣ ਆਪਾਂ ਸੈਂਡਵਿਚ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਤੁਸੀਂ ਇਹਨਾਂ ਸਬਜ਼ੀਆਂ ਦੀ ਕੁਆਂਟੀਟੀ ਆਪਣੇ ਹਿਸਾਬ ਨਾਲ ਘਟਾ ਵਧਾ ਵੀ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਬਾਉਲ ਲੈ ਲਿੱਤਾ ਹੈ ਤੇ ਇਸ ਦੇ ਵਿੱਚ ਸਾਰੀਆਂ ਹੀ ਜਿਹੜੀਆਂ ਸਬਜ਼ੀਆਂ ਆਪਾਂ ਕੱਟ ਕੇ ਰੱਖੀਆਂ ਹੋਈਆਂ ਨੇ ਇਹ ਪਾ ਦਾਂਗੇ। ਤੇ ਦੇਖੋ ਜਿੰਨੀਆਂ ਵੀ ਸਬਜ਼ੀਆਂ ਕੱਟੀਆਂ ਹੋਈਆਂ ਸੀ ਸਾਰੀਆਂ ਮੈਂ ਇੱਕ ਬਾਉਲ ਦੇ ਵਿੱਚ ਪਾ ਦਿੱਤੀਆਂ। ਇਹਨਾਂ ਸਬਜ਼ੀਆਂ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਮਿਓਨੀਜ਼। ਮੈਂ ਵੈਜ ਮਿਓਨੀਜ਼ ਲਈ ਹੈ ਇੱਥੇ ਤੇ ਇਸ ਦੇ ਚਾਰ ਚਮਚ ਆਪਾਂ ਭਰ ਕੇ ਪਾ ਲੈਣੇ ਨੇ। ਇੱਥੇ ਚਾਰ ਚਮਚ ਮੈਂ ਇੱਥੇ ਮਿਓਨੀਜ਼ ਦੇ ਪਾਏ ਨੇ ਤੇ ਦੇਖੋ ਮੈਂ ਇੱਥੇ ਅੱਧਾ ਚਮਚ ਹੀ ਨਮਕ ਦਾ ਪਾਇਆ ਹੈ। ਮਿਓਨੀਜ਼ ਦੇ ਵਿੱਚ ਵੀ ਨਮਕ ਹੁੰਦਾ, ਇਸ ਲਈ ਆਪਾਂ ਨਮਕ ਬਹੁਤ ਜ਼ਿਆਦਾ ਨਹੀਂ ਇਸ ਦੇ ਵਿੱਚ ਪਾਣਾ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਜਿਹੜਾ ਹੈਗਾ ਚਿੱਲੀ ਫਲੇਕਸ ਪਾ ਰਹੀ ਹਾਂ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਫਿਰ ਚਿੱਲੀ ਫਲੇਕਸ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਇਸ ਦੇ ਵਿੱਚ ਮੈਂ ਅੱਧਾ ਚਮਚ ਔਰੀਗੈਨੋ ਵੀ ਪਾਇਆ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਜੇ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਚਿੱਲੀ ਫਲੇਕਸ ਨੂੰ ਸਕਿਪ ਵੀ ਕਰ ਸਕਦੇ ਹੋ। ਇਸ ਦੀ ਜਗ੍ਹਾ ਤੇ ਤੁਸੀਂ ਸਿਰਫ ਥੋੜਾ ਜਿਹਾ ਨਮਕ ਤੇ ਬਿਲਕੁਲ ਥੋੜੀ ਜਿਹੀ ਕਾਲੀ ਮਿਰਚ ਪਾ ਲੈਣਾ। ਬਾਕੀ ਦੇਖੋ ਇਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪੈਂਦੇ। ਬਹੁਤ ਹੀ ਹੈਲਦੀ ਸੈਂਡਵਿਚ ਜਿਹੜਾ ਹੈਗਾ ਬਣ ਕੇ ਤਿਆਰ ਹੋਏਗਾ। ਇਹਨੂੰ ਆਪਾਂ ਹੁਣ ਸਾਰੀਆਂ ਸਬਜ਼ੀਆਂ ਨੂੰ ਮਿਓਨੀਜ਼ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਹੁਣ ਇੱਥੇ ਮੈਂ ਸੈਂਡਵਿਚ ਬ੍ਰੈਡ ਲੈ ਲਿੱਤੀ ਹੈ ਤੇ ਇਸ ਦੇ ਇੱਕ ਪੀਸ ਦੇ ਉੱਪਰ ਆਪਾਂ ਜਿਹੜੀ ਇਹ ਮਿਓਨੀਜ਼ ਵੈਜੀਟੇਬਲ ਪਾ ਕੇ ਮਿਕਸ ਕੀਤੀ ਹੋਈ ਹੈ ਇਹ ਲਗਾ ਦਾਂਗੇ। ਮਿਓਨੀਜ਼ ਤੇ ਵੈਜੀਟੇਬਲ ਆਪਾਂ ਚੰਗੀ ਤਰ੍ਹਾਂ ਬ੍ਰੈਡ ਦੇ ਉੱਪਰ ਲਗਾ ਲਿੱਤੇ ਹੈ ਤੇ ਬ੍ਰੈਡ ਜਿਹੜੀ ਹੈਗੀ ਹੈ ਬਿਲਕੁਲ ਫਰੈਸ਼ ਹੋਣੀ ਚਾਹੀਦੀ ਹੈ। ਤੇ ਹੁਣ ਦੂਸਰੇ ਆਪਾਂ ਬ੍ਰੈਡ ਦੇ ਪੀਸ ਉੱਪਰ ਟੋਮੈਟੋ ਕੈਚਅਪ ਲਗਾਵਾਂਗੇ। ਇਸ ਨੂੰ ਫੈਲਾ ਲਾਂਗੇ ਚੰਗੀ ਤਰ੍ਹਾਂ।
ਟੋਮੈਟੋ ਸੌਸ ਨੂੰ ਚੰਗੀ ਤਰ੍ਹਾਂ ਮੈਂ ਫੈਲਾ ਲਿੱਤਾ ਹੈ ਤੇ ਜਿਹੜਾ ਇਹ ਵਾਲਾ ਟੋਮੈਟੋ ਸੌਸ ਵਾਲਾ ਪੀਸ ਹੈਗਾ, ਇਹਦੇ ਉੱਪਰ ਆਪਾਂ ਰੱਖ ਦਾਂਗੇ। ਹਲਕੇ ਹੱਥਾਂ ਨਾਲ ਇਹਨੂੰ ਪ੍ਰੈਸ ਕਰ ਲੈਣਾ। ਇੱਕ ਸਾਈਡ ਤੇ ਮੈਂ ਤਵੇ ਨੂੰ ਲੋ ਫਲੇਮ ਦੇ ਉੱਪਰ ਗਰਮ ਹੋਣ ਦੇ ਲਈ ਰੱਖਿਆ ਹੋਇਆ ਸੀ। ਥੋੜਾ ਜਿਹਾ ਤੇਲ ਲਾ ਕੇ ਇਸ ਨੂੰ ਗਰੀਸ ਕਰ ਲਾਂਗੇ। ਬਹੁਤ ਜ਼ਿਆਦਾ ਤੇਲ ਨਹੀਂ ਲਾਣਾ, ਮੱਖਣ ਜਾਂ ਤੇਲ ਲਾ ਕੇ ਇਸ ਨੂੰ ਗਰੀਸ ਕਰ ਲੈਣਾ। ਤੇ ਹੁਣ ਇਸ ਦੇ ਉੱਪਰ ਆਪਾਂ ਸੈਂਡਵਿਚ ਰੱਖਾਂਗੇ ਤੇ ਹਲਕਾ ਹਲਕਾ ਇਹਨੂੰ ਪ੍ਰੈਸ ਕਰ ਲੈਣਾ। ਜਦੋਂ ਇਹਦੀ ਇੱਕ ਸਾਈਡ ਸਿੱਕ ਜਾਏਗੀ ਤਾਂ ਫਿਰ ਇਸ ਦੀ ਆਪਾਂ ਸਾਈਡ ਚੇਂਜ ਕਰ ਦੇਣੀ ਹੈ। ਬੜੇ ਆਰਾਮ ਨਾਲ ਸਾਈਡ ਚੇਂਜ ਕਰਨੀ ਹੈ। ਇਹ ਦੇਖੋ, ਇੱਕ ਸਾਈਡ ਤੋਂ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੋਇਆ। ਜਦੋਂ ਦੂਸਰੀ ਸਾਈਡ ਤੋਂ ਵੀ ਇਹ ਬਰਾਊਨ ਹੋਏਗਾ ਤਾਂ ਮਤਲਬ ਕਿ ਸੈਂਡਵਿਚ ਜਿਹੜਾ ਹੈਗਾ ਤਿਆਰ ਹੋ ਜਾਏਗਾ। ਇਸ ਨੂੰ ਵੀ ਹਲਕੇ ਹੱਥਾਂ ਨਾਲ ਪ੍ਰੈਸ ਕਰ ਲੈਣਾ। ਬਹੁਤ ਹੀ ਸੌਖੀ ਇਹ ਰੈਸਪੀ ਹੈ ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਹੁਣ ਦੂਜੀ ਸਾਈਡ ਵੀ ਇਹਦੀ ਥੋੜੀ ਦੇਰ ਬਾਅਦ ਪਰਤ ਲੈਂਦੇ ਆ। ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ ਇਹਨੂੰ ਬਣਾਉਂਦੇ ਹੋਏ। ਦੇਖੋ, ਦੋਨੋਂ ਹੀ ਸਾਈਡਾਂ ਜਿਹੜੀਆਂ ਹੈਗੀਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕ੍ਰਿਸਪੀ ਹੋ ਗਈਆਂ ਹੋਈਆਂ ਨੇ। ਕਿੰਨੀ ਹੀ ਜਲਦੀ ਜਿਹੜਾ ਸੈਂਡਵਿਚ ਹੈਗਾ ਬਣ ਕੇ ਤਿਆਰ ਹੋ ਗਿਆ ਹੈ। ਹੁਣ ਇਸ ਸੈਂਡਵਿਚ ਨੂੰ ਮੈਂ ਪਲੇਟ ਵਿੱਚ ਰੱਖ ਲੈਂਦੀ ਹਾਂ ਤੇ ਤੁਹਾਨੂੰ ਮੈਂ ਇਹ ਕੱਟ ਕੇ ਦਿਖਾਨੀ ਹਾਂ। ਇਹ ਬਹੁਤ ਹੀ ਵਧੀਆ ਸੈਂਡਵਿਚ ਜਿਹੜਾ ਹੈਗਾ ਬਣ ਕੇ ਤਿਆਰ ਹੋਇਆ ਹੈ। ਤੇ ਦੇਖੋ ਕਿੰਨਾ ਵਧੀਆ ਜਿਹੜਾ ਸੈਂਡਵਿਚ ਹੈਗਾ ਬਣ ਕੇ ਤਿਆਰ ਹੋ ਗਿਆ ਹੈ। ਸੈਂਡਵਿਚ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਬਣ ਚੁੱਕੇ ਨੇ ਤੇ ਇਹ ਹੁਣ ਸਰਵ ਹੋਣ ਲਈ ਰੈਡੀ ਨੇ।